ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅੰਮ੍ਰਿਤਸਰ ਪਹੁੰਚੇ ਨੇ, ਜਿੱਥੇ ਉਹਨਾਂ ਨੇ ਨਵੀਂ ਤਿਆਰ ਹੋਈ ਮਾਡਰਨ ਲਾਇਬ੍ਰੇਰੀ ਦਾ ਜਾਇਜ਼ਾ ਲਿਆ ਹੈ। ਉੱਥੇ ਹੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਇੱਕ ਵਿਸ਼ੇਸ਼ ਸਮਾਗਮ ਦੇ ਵਿੱਚ ਸ਼ਿਰਕਤ ਵੀ ਕੀਤੀ ਹੈ। ਉਹਨਾਂ ਦੇ ਨਾਲ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ, ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਸੂਬੇ ਦੇ ਕਈ ਐਮਐਲਏ ਅਤੇ ਸਰਪੰਚ ਵੀ ਮੌਜੂਦ ਸਨ। ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਦੱਸਿਆ ਹੈ ਕਿ ਪੀਡਬਲਯੂਡੀ ਵਿਭਾਗ ਦੇ ਵੱਲੋਂ ਅੰਮ੍ਰਿਤਸਰ ਵਿੱਚ 600 ਕਿਲੋਮੀਟਰ ਲਿੰਕ ਸੜਕਾਂ ਬਣਾਈਆਂ ਜਾ ਰਹੀਆਂ ਨੇ, ਜਿਨ੍ਹਾਂ ਦੇ ਵਿੱਚੋਂ ਬਹੁਤ ਸਾਰੀਆਂ ਲਗਭਗ ਪੂਰੀਆਂ ਹੋ ਚੁੱਕੀਆਂ ਨੇ। ਕੁੱਲ 532 ਕਰੋੜ ਰੁਪਏ ਦੀ ਲਾਗਤ ਦੇ ਪ੍ਰੋਜੈਕਟ ਦੇ ਵਿੱਚੋਂ 106 ਕਰੋੜ ਦੀ ਸੇਵਿੰਗ ਕੀਤੀ ਗਈ ਹੈ। ਇਹ ਸਾਰੇ ਕੰਮ ਮਿਆਰੀ ਤਰੀਕੇ ਦੇ ਨਾਲ ਹੋ ਰਹੇ ਨੇ ਅਤੇ 5 ਸਾਲ ਦੀ ਮੇਨਟੇਨੈਂਸ ਦੀ ਜ਼ਿੰਮੇਵਾਰੀ ਵੀ ਕੰਟਰੈਕਟਰ ਦੇ ਕੋਲ ਹੋਵੇਗੀ। ਉਹਨਾਂ ਨੇ ਸੁਲਤਾਨਵਿੰਡ ਕੋਲ ਦੇ ਬ੍ਰਿਜ ਤੇ ਚੱਲ ਰਹੇ ਕੰਮ ਬਾਰੇ ਵੀ ਜਾਣਕਾਰੀ ਦਿੱਤੀ ਹੈ। ਇਸ ਸੰਬੰਧ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ, ਗੁਰਮੀਤ ਸਿੰਘ ਖੁੱਡੀਆਂ ਨੇ ਹੋਰ ਕੀ ਕੁਝ ਕਿਹਾ, ਤੁਹਾਡੇ ਨਾਲ ਵੀ ਸਾਂਝਾ ਕਰ।
ਤੇ 61 ਕਿਲੋਮੀਟਰ ਦੀਆਂ ਸੜਕਾਂ ਜਿਹੜੀਆਂ ਨੇ ਅਸੀਂ ਪੀਡਬਲਯੂਡੀ ਵਿਭਾਗ ਦੇ ਵਿੱਚੋਂ ਬਣਾਉਣ ਜਾ ਰਹੇ ਹਾਂ, ਜਿਹਦੇ ਵਿੱਚੋਂ 600 ਤੇ 36 ਕਿਲੋਮੀਟਰ ਸੜਕਾਂ ਜਿਹੜੀਆਂ ਨੇ ਉਹ ਆਲਮੋਸਟ 500 ਤੇ 32 ਕਰੋੜ ਰੁਪਇਆ ਜਿਹੜਾ ਆ ਇਹਦੇ ਉੱਤੇ ਖਰਚ ਆਇਆ। ਔਰ ਮੈਂ ਇਹ ਤੁਹਾਨੂੰ 32 ਕਰੋੜ ਦੀ, ਉਹਦੇ ਵਿੱਚੋਂ ਅਸੀਂ 106 ਕਰੋੜ ਰੁਪਇਆ ਜਿਹੜਾ ਆ ਉਹ ਬਚਾਇਆ। ਲਗਭਗ 20। ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਕਵਰੇਜ ਕਰਨ ਵਾਸਤੇ ਆਪਣੇ ਕੀਮਤੀ ਸਮੇਂ ਚੋਂ ਟਾਈਮ ਕੱਢ ਕੇ ਇੱਥੇ ਪਹੁੰਚੇ ਹੋ। ਮੇਰੇ ਨਾਲ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ ਮੌਜੂਦ ਨੇ। ਅੱਜ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਦੇ ਉੱਤੇ ਪਹੁੰਚੇ ਸੀਗੇ। ਉਹਨਾਂ ਦੇ ਨਾਲ ਸਾਡੇ ਪੰਜਾਬ ਮਾਮਲਿਆਂ ਬਾਰੇ ਇੰਚਾਰਜ ਸ਼੍ਰੀ ਮਨੀਸ਼ ਸਿਸੋਦੀਆ ਸਾਹਿਬ, ਸਾਡੇ ਐਮਐਲਏ ਸਾਹਿਬਾਨ, ਸਾਡੇ ਮੰਡੀ ਬੋਰਡ ਦੇ ਚੇਅਰਮੈਨ ਸਾਹਿਬਾਨ, ਵੱਖ-ਵੱਖ ਪਿੰਡਾਂ ਤੋਂ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ ਪਹੁੰਚੇ ਸੀਗੇ। ਅੱਜ ਇੱਕ ਬੜਾ ਇਤਿਹਾਸਕ ਦਿਨ ਆ ਅੰਮ੍ਰਿਤਸਰ ਜ਼ਿਲ੍ਹੇ ਵਾਸਤੇ, ਕਿਉਂਕਿ ਮੰਡੀ ਬੋਰਡ ਜਿਹੜੀ ਕਿ ਕਾਫੀ ਲੰਬੇ ਸਮੇਂ ਤੋਂ ਪੈਸੇ ਜਿਹੜੇ ਆ ਉਹ ਸਾਨੂੰ ਸੈਂਟਰਲ ਗਵਰਨਮੈਂਟ ਆਰਡੀਐਫ ਦਾ ਪੈਸਾ ਨਹੀਂ ਦੇ ਰਹੀ ਸੀਗੀ। ਅਸੀਂ ਆਪਣੇ ਤੌਰ ਤੇ ਅਰੇਂਜ ਕਰਕੇ 346 ਕਰੋੜ ਰੁਪਏ ਦੀ ਲਾਗਤ ਦੇ ਨਾਲ ਲਗਭਗ 600 ਕਿਲੋਮੀਟਰ ਦੀਆਂ ਸੜਕਾਂ ਜਿਹੜੀਆਂ ਨੇ, ਲਿੰਕ ਰੋਡ ਜਿਨ੍ਹਾਂ ਨੂੰ ਕਹਿੰਦੇ ਆ, ਉਹਨਾਂ ਦੀ ਕੰਸਟਰਕਸ਼ਨ ਦਾ ਕੰਮ ਜਿਹੜਾ ਆ, ਇਨਾਗੂਰੇਸ਼ਨ ਉਹਨਾਂ ਦੀ ਜਿਹੜੀ ਆ ਉਹ ਮਾਨ ਸਾਹਿਬ ਨੇ ਕੀਤੀ ਆ। ਅੰਮ੍ਰਿਤਸਰ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਤੇ ਪੀਡਬਲਯੂਡੀ ਵਿਭਾਗ ਵੱਲੋਂ 844 ਕਰੋੜ ਰੁਪਇਆ ਰੋਡਸ ਵਾਸਤੇ ਹੁਣ ਤੱਕ ਜਿਹੜਾ ਆ ਉਹ ਜਾਰੀ ਕੀਤਾ ਜਾ ਚੁੱਕਾ ਆ ਔਰ 160 ਕਰੋੜ ਰੁਪਇਆ ਜਿਹੜਾ ਆ ਉਹ ਤਿੰਨ ਮੇਜਰ ਪੁਲ ਸੀਗੇ ਜਿਹੜੇ ਅੰਮ੍ਰਿਤਸਰ ਸ਼ਹਿਰ ਦੇ, ਉਹਦੇ ਵਾਸਤੇ ਵੀ ਜਾਰੀ ਕੀਤਾ ਗਿਆ ਹੈ। ਕੁੱਲ 1061 ਕਿਲੋਮੀਟਰ ਦੀਆਂ ਸੜਕਾਂ ਜਿਹੜੀਆਂ ਨੇ ਅਸੀਂ PWD ਵਿਭਾਗ ਦੇ ਵਿੱਚੋਂ ਬਣਾਉਣ ਜਾ ਰਹੇ ਹਾਂ, ਜਿਹਦੇ ਵਿੱਚੋਂ 636 ਕਿਲੋਮੀਟਰ ਸੜਕਾਂ ਜਿਹੜੀਆਂ ਨੇ ਉਹ ਆਲਮੋਸਟ ਕੰਪਲੀਟ ਹੋ ਚੁੱਕੀਆਂ ਨੇ ਔਰ ਇਹਦੇ ਉੱਤੇ ਜਿਹੜਾ 532 ਕਰੋੜ ਰੁਪਇਆ ਜਿਹੜਾ ਆ ਇਹਦੇ ਉੱਤੇ ਖਰਚ ਆਇਆ। ਔਰ ਮੈਂ ਇਹ ਤੁਹਾਨੂੰ ਗੱਲ ਖਾਸ ਤੌਰ ਤੇ ਦੱਸਣਾ ਚਾਹੁੰਦਾ ਕਿ ਇਹ 532 ਕਰੋੜ ਰੁਪਇਆ ਜਿਹੜਾ ਖਰਚ ਆਇਆ, ਇਹਦੇ ਵਿੱਚੋਂ ਅਸੀਂ ਜੋ ਅਲਾਟਮੈਂਟ ਸਾਨੂੰ ਮਿਲੀ ਸੀਗੀ 532 ਕਰੋੜ ਦੀ, ਉਹਦੇ ਵਿੱਚੋਂ ਅਸੀਂ 106 ਕਰੋੜ ਰੁਪਇਆ ਜਿਹੜਾ ਆ ਉਹ ਬਚਾਇਆ। ਲਗਭਗ 20% ਦੀ ਜਿਹੜੀ ਸੇਵਿੰਗ ਆ ਉਹ ਸਾਡੀ ਇਹਦੇ ਵਿੱਚ ਹੋਈ ਆ, ਜਿਹੜੀ ਕਿ ਇੱਕ ਪੰਜਾਬ ਦੇ ਵਿੱਚ ਪਹਿਲੀ ਵਾਰੀ ਇਸ ਤਰ੍ਹਾਂ ਹੋਇਆ ਕਿ ਜੋ CSR ਦੇ ਰੇਟ ਨੇ ਉਹਨਾਂ ਦੇ ਵਿੱਚੋਂ ਵੀ ਸਾਡੀ ਸੇਵਿੰਗ ਜਿਹੜੀ ਆ ਉਹ ਆ ਰਹੀ ਆ। ਔਰ ਨਾਲ 5 ਸਾਲ ਦੀ ਮੇਨਟੇਨੈਂਸ ਵੀ ਜਿਹੜੀ ਅਸੀਂ ਕੰਟਰੈਕਟਰ ਕੋਲੋਂ ਲੈ ਰਹੇ ਹਾਂ ਕਿ ਜੇ ਕੋਈ ਰੋਡ ਬਣਾਉਂਦਾ ਹੈ ਤੇ ਨਾਲ 5 ਸਾਲ ਤੱਕ ਉਹਦੀ ਲਾਇਬਿਲਟੀ ਹੋਊਗੀ, ਜ਼ਿੰਮੇਵਾਰੀ ਹੋਊਗੀ ਕਿ ਜੇ ਉਹ ਸੜਕ ਖਰਾਬ ਹੁੰਦੀ ਆ ਜਾਂ ਉਹਦੇ ਤੇ ਟੋਏ ਪੈਂਦੇ ਨੇ ਤੇ ਉਹ 5 ਸਾਲ ਦੀ ਮੇਨਟੇਨੈਂਸ ਪੀਰੀਅਡ ਦੇ ਵਿੱਚ ਹੀ ਉਹ ਠੇਕੇਦਾਰ ਤੋਂ ਜਿਹੜੀ ਆ ਉਹ ਠੀਕ ਕਰਵਾਈ ਜਾਊਗੀ। ਔਰ ਬਾਕੀ ਜਿਹੜੀਆਂ ਰੋਡਸ ਨੇ ਉਹਨਾਂ ਦਾ ਕੰਮ ਅਸੀਂ ਥੋੜ੍ਹੇ ਦਿਨਾਂ ਤੱਕ ਜਿਹੜਾ ਆ ਉਹ ਸ਼ੁਰੂ ਕਰ ਦੇਣਾ। ਜਿਹੜੇ 160 ਕਰੋੜ ਦੇ ਮੈਂ ਪੁਲਾਂ ਦੀ ਗੱਲ ਕਰ ਰਿਹਾ, ਉਹਦੇ ਵਿੱਚ ਇੱਕ ਪੁਲ ਸਾਡਾ ਸੁਲਤਾਨਵਿੰਡ ਰੋਡ ਵਾਲਾ ਜਿਹੜਾ ਪੁਲ ਆ ਉਹ ਬਣ ਰਿਹਾ, ਤੁਸੀਂ ਦੇਖਦੇ ਹੋਵੋਗੇ, ਸਾਰੇ ਇੱਥੋਂ ਦੇ ਵਸਨੀਕ ਹੋ। ਉਹਦੇ ਤੇ ਅਸੀਂ 34 ਕਰੋੜ ਰੁਪਇਆ ਸਾਨੂੰ ਉਹਦੇ ਵਾਸਤੇ ਮਿਲਿਆ ਸੀਗਾ ਔਰ ਅਸੀਂ ਉਹਨੂੰ 22.5 ਕਰੋੜ ਰੁਪਏ ਦੇ ਵਿੱਚ ਜਿਹੜਾ ਆ ਉਹ ਕੰਪਲੀਟ ਕਰ ਰਹੇ ਹਾਂ। ਲਗਭਗ 11.5 ਕਰੋੜ ਰੁਪਇਆ ਜਿਹੜਾ ਆ ਉਸ ਪੁਲ ਦੇ ਵਿੱਚੋਂ ਜਿਹੜਾ ਆ ਉਹ ਬਚਾਇਆ ਗਿਆ ਆ। ਔਰ ਉਹਦੀ ਕੰਪਲੀਸ਼ਨ ਡੇਟ ਜਿਹੜੀ ਸੀਗੀ ਉਹ 30 ਜੂਨ ਤੇ 2026 ਸੀਗੀ, ਉਹਨੂੰ ਅਸੀਂ 6 ਮਹੀਨੇ ਪਹਿਲਾਂ ਹੀ ਕੰਪਲੀਟ ਕਰ ਰਹੇ ਹਾਂ। 31 ਦਸੰਬਰ 2025 ਤੱਕ ਅਸੀਂ ਇਹ ਜਿਹੜਾ ਪੁਲ ਬਣਾ ਕੇ ਲੋਕਾਂ ਨੂੰ ਸਮਰਪਿਤ ਕਰ ਦਿਆਂਗੇ। ਨਿਊ ਅੰਮ੍ਰਿਤਸਰ ਦੇ ਵਿੱਚ ਜਿੱਥੇ ਆਪਣਾ ਗੋਲਡਨ ਗੇਟ ਆ, ਉਹਦੇ ਤੋਂ ਥੋੜ੍ਹਾ ਅੱਗਿਓਂ ਸ਼ੁਰੂ ਕਰਕੇ ਜਿੱਥੇ BRTS ਦਾ ਸਟਾਪੇਜ ਆ, ਉੱਥੋਂ ਲੈ ਕੇ ਤਾਰਾਂ ਵਾਲੇ ਪੁਲ ਤੱਕ ਇੱਕ ਹੋਰ ਪੁਲ ਜਿਹੜਾ ਆ ਉਹ ਬਣਾਇਆ ਜਾ ਰਿਹਾ। ਉਹਦੇ ਵਾਸਤੇ ਵੀ 54 ਕਰੋੜ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਜਾਰੀ ਹੋ ਚੁੱਕੀ ਆ। ਇਸ ਤੋਂ ਇਲਾਵਾ ਤੁਸੀਂ ਦੇਖਿਆ ਹੋਊਗਾ ਕਿ ਜਦੋਂ ਆਪਾਂ ਤਾਰਾਂ ਵਾਲੇ ਪੁਲ ਤੋਂ ਸਿੱਧਾ ਅੱਗੇ ਤਰਨਤਾਰਨ ਸਾਹਿਬ ਨੂੰ ਜਾਂ ਅੰਮ੍ਰਿਤਸਰ ਸਾਹਿਬ ਨੂੰ ਆਉਣੇ ਆ ਤੇ ਉਹਦੇ ਵਿੱਚ ਤਿੰਨ ਰੋਡਸ ਤੇ ਬਣੀਆਂ ਨੇ, ਪਰ ਇੱਕ ਚੌਥੀ ਲੈਗ ਪਰਲੇ ਪਾਸੇ ਜਿਹੜੀ ਬਾਬਾ ਬੁੱਢਾ ਸਾਹਿਬ ਨੂੰ, ਵਲਟੋਹਾ, ਖੇਮਕਰਨ, ਭਿੱਖੀਵਿੰਡ, ਉਸ ਇਲਾਕੇ ਨੂੰ ਜਾਂਦੀ ਆ, ਉਹਨੂੰ ਉਸ ਤਰ੍ਹਾਂ ਹੀ ਛੱਡਿਆ ਗਿਆ ਸੀਗਾ। ਸੋ ਉਹਦੇ ਵਾਸਤੇ ਵੀ 70 ਕਰੋੜ ਰੁਪਇਆ ਜਿਹੜਾ ਆ ਉਹ ਮਨਜ਼ੂਰ ਕਰ ਦਿੱਤਾ ਗਿਆ ਹੈ। ਉਹਦਾ ਵੀ ਕੰਮ ਥੋੜ੍ਹੇ ਦਿਨਾਂ ਤੱਕ ਜਿਹੜਾ ਆ ਉਹ ਸ਼ੁਰੂ ਹੋ ਜਾਊਗਾ। ਇੱਕ ਤਰਨਤਾਰਨ ਸਾਹਿਬ ਦੀ ਰੋਡ ਜਿਹੜੀ ਆਪਣੀ ਸ਼ਹੀਦਾਂ ਸਾਹਿਬ ਤੋਂ ਅੱਗੇ ਤਰਨਤਾਰਨ ਸਾਹਿਬ ਤੱਕ ਨੂੰ ਜਾਂਦੀ ਆ, ਉਹਦੇ ਵਿੱਚ ਸਾਡੇ ਜਿਹੜੇ ਆ ਉਹ ਪੈਸੇ ਤਾਂ ਮਨਜ਼ੂਰ ਹੋ ਗਏ ਸੀਗੇ, ਫੋਰੈਸਟ ਦਾ ਇੱਕ ਕੰਮ ਕਲੀਅਰੈਂਸ ਦਾ ਜਿਹੜਾ ਉਹ ਰੁਕਿਆ ਹੋਇਆ ਸੀਗਾ, ਜਿਹਦੇ ਵਾਸਤੇ ਪਿਛਲੇ ਦਿਨੀ 17.5 ਕਰੋੜ ਰੁਪਇਆ ਜਿਹੜਾ ਆ ਉਹ ਫਾਈਨਾਂਸ ਵਿਭਾਗ ਨੇ ਸਾਨੂੰ ਜਾਰੀ ਕਰ ਦਿੱਤਾ ਹੈ। ਸੋ ਉਹਦਾ ਵੀ ਕੰਮ ਅਸੀਂ ਬਹੁਤ ਥੋੜੇ ਸਮੇਂ ਦੇ ਵਿੱਚ ਜਿਹੜਾ ਆ ਉਹ ਸ਼ੁਰੂ ਕਰ ਦਿਆਂਗੇ। ਬਾਕੀ ਖੁੱਡੀਆਂ ਸਾਹਿਬ।
ਮੇਰੇ ਤੋਂ ਪਹਿਲਾਂ ਮੇਰੇ ਬਹੁਤ ਸਤਿਕਾਰਯੋਗ ਸਾਡੀ ਪਾਰਟੀ ਦੇ ਸੀਨੀਅਰ ਆਗੂ ਔਰ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਜੀ, ਉਹਨਾਂ ਨੇ ਤੁਹਾਡੇ ਨਾਲ ਅੱਜ ਦਾ ਜੋ ਦਿਨ ਰੱਖਿਆ ਗਿਆ ਸੀ ਉਸ ਬਾਰੇ ਵਿਸਤਾਰਪੂਰਵਕ ਵੀ ਵਿਚਾਰ ਸਾਂਝੇ ਕੀਤੇ ਹੈ। ਅੱਜ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਤੇ ਉਹਨਾਂ ਦੇ ਨਾਲ ਸਾਡੇ ਪੰਜਾਬ ਦੇ ਮਾਮਲਿਆਂ ਦੇ ਇੰਚਾਰਜ ਸ੍ਰੀ ਮਨੀਸ਼ ਸਿਸੋਦੀਆ ਜੀ, ਉਹ ਆਏ ਸਨ ਔਰ ਅੰਮ੍ਰਿਤਸਰ ਸਾਹਿਬ ਦੇ ਜਿਹੜੇ ਲਾਇਬ੍ਰੇਰੀਆਂ, ਸਰਕਾਰੀ ਲਾਇਬ੍ਰੇਰੀਆਂ, ਉਹਨਾਂ ਦਾ ਉਦਘਾਟਨ ਕੀਤਾ ਗਿਆ। ਜਿਵੇਂ ਮੇਥੋਂ ਪਹਿਲਾਂ ਮੰਤਰੀ ਜੀ ਨੇ ਦੱਸਿਆ ਕਿ ਜਿਹੜੀਆਂ ਸਾਡੀਆਂ ਸੜਕਾਂ 600 ਕਿਲੋਮੀਟਰ ਦੇ ਨੇੜੇ, ਉਹਨਾਂ ਦਾ ਜਿਹੜਾ ਕੰਮ ਮੁਕੰਮਲ ਹੋਇਆ, ਉਹਨਾਂ ਦਾ ਉਦਘਾਟਨ, ਜਿਹਦੇ ਤੇ ਤਕਰੀਬਨ 346 ਕਰੋੜ ਰੁਪਈਆ, ਉਹਦੇ ਚੋਂ 3 ਕਰੋੜ ਰੁਪਈਆ ਜਿਹੜਾ ਇਹਨਾਂ ਲਾਇਬ੍ਰੇਰੀਆਂ ਤੇ ਲੱਗਣਾ ਹੈ। ਇਸ ਤੋਂ ਇਲਾਵਾ ਜਿਹੜੀਆਂ ਹੋਰ ਚੱਲ ਰਹੇ ਪ੍ਰੋਜੈਕਟ ਹੈ, ਉਹ 428 ਕਿਲੋਮੀਟਰ ਸੜਕਾਂ ਜਿਹੜੀਆਂ ਅੰਮ੍ਰਿਤਸਰ ਦੀਆਂ ਹੈਗੀਆਂ ਮੰਡੀ ਬੋਰਡ ਕੋਲੋਂ, ਸਾਡੇ ਮਹਿਕਮੇ ਕੋਲੋਂ, ਉਹਦੇ ਚ 360 ਕਰੋੜ ਰੁਪਈਆ ਲੱਗਣਾ ਹੈ। ਉਸ ਤੋਂ ਅਗਾਂਹ ਜਿਹੜੀਆਂ ਸਪੈਸ਼ਲ, ਜਿਹੜੀ ਉਹਨਾਂ ਦੀ ਮਿਆਦ ਵੀ ਪੁੱਗ ਗਈ ਸੀ ਤੇ ਕੁਝ ਸੜਕਾਂ ਦੇ ਹਾਲਾਤ ਖਰਾਬ ਹੋ ਗਏ ਸਨ, ਉਹ ਸਪੈਸ਼ਲ ਚੁਣੀਆਂ ਗਈਆਂ ਸੀ। ਉਹਦੇ ਲਈ ਜਿਹੜੀਆਂ ਉਹ 327 ਸੜਕਾਂ ਸੀ, 712 ਕਿਲੋਮੀਟਰ, ਜਿਹਦੇ ਤੇ 114 ਕਰੋੜ ਰੁਪਏ ਸਾਡੇ ਮੰਡੀ ਬੋਰਡ ਨੇ ਲਾਉਣੇ ਆ। ਇਸ ਤੋਂ ਇਲਾਵਾ ਜਿਹੜੀਆਂ ਅਗਲੀ ਵਾਰ ਨੂੰ ਜਿਹੜੀਆਂ ਸੜਕਾਂ ਤੇ ਪੁਲ 103 ਜਿਹੜੇ, ਉਹਦੇ ਚ 280 ਕਿਲੋਮੀਟਰ ਹੈ ਤੇ 120 ਕਰੋੜ ਰੁਪਈਆ ਮੰਡੀ ਬੋਰਡ ਨੇ ਲਾਉਣਾ। ਇਸ ਲਈ ਅੱਜ ਜਿਹੜਾ ਇਹ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਮਹਾਨ ਪਵਿੱਤਰ ਧਰਤੀ, ਉਹਨੂੰ ਇਹ ਜਿਹੜਾ ਸਮਰਪਿਤ ਕਰਕੇ ਗਏ ਆ ਮਾਨ ਸਾਹਿਬ। ਔਰ ਇਹਦੇ ਨਾਲ ਹੀ ਮੈਂ ਤੁਹਾਨੂੰ ਵੀ ਬੇਨਤੀ ਕਰਾਂ ਵੀ ਮੇਰੇ ਕੋਲੇ ਖੇਤੀਬਾੜੀ ਮਹਿਕਮਾ ਹੈ, ਪਸ਼ੂ ਪਾਲਣ ਮਹਿਕਮਾ। ਖੇਤੀਬਾੜੀ ਮਹਿਕਮੇ ਵਿੱਚ ਅਸੀਂ ਤਕਰੀਬਨ ਜਿਹੜੇ ਸਾਡੇ ਜ਼ਿਮੀਂਦਾਰ ਭਰਾ ਸਿੱਧੀ ਬਿਜਾਈ ਕਰਦੇ ਆ, ਉਹਦੇ 6300 ਲੋਕਾਂ ਨੇ ਅੰਮ੍ਰਿਤਸਰ ਸਾਹਿਬ ਚੋਂ ਦੇ ਵਿੱਚ ਪੋਰਟਲ ਤੇ ਆਪਣੇ ਨਾਮ ਭਰੇ ਹੈ, ਜਿਹਦੀ 1500 ਰੁਪਏ ਪਰ ਏਕੜ, ਜਿਹਦੇ ਚ ਅਸੀਂ 40 ਕਰੋੜ ਰੁਪਇਆ ਰੱਖਿਆ ਪੰਜਾਬ ਵਾਸਤੇ। ਵੱਧ ਤੋਂ ਵੱਧ ਜ਼ਿਮੀਂਦਾਰ ਫਾਇਦਾ ਉਠਾ ਰਹੇ ਆ ਤੇ ਉਠਾਉਣ ਲਈ ਵੀ ਕਹਿੰਦੇ।
ਇਸ ਤੋਂ ਇਲਾਵਾ ਜਿਹੜੀ ਜਿੱਥੇ ਕਾਟਨ ਵਿੱਚ ਕਈ ਸਾਲਾਂ ਤੋਂ ਪੰਜਾਬ ਪਛੜਦਾ ਜਾ ਰਿਹਾ ਸੀ, ਉਹਦੇ ਵਿੱਚ ਤਕਰੀਬਨ 25% ਵਾਧਾ ਹੋਇਆ ਹੈ, ਜਿਹੜਾ 91-92 ਹਜ਼ਾਰ ਹੈਕਟਰ ਸੀ, 1 ਲੱਖ 22-23 ਹਜ਼ਾਰ ਤੋਂ ਵੱਧ ਲੰਘ ਚੱਲਿਆ, ਜਿਹਦੇ 'ਚ ਅਸੀਂ ਚੰਗੇ ਬੀਜ ਜਿਹੜੇ ਨਾਮਵਰ ਕੰਪਨੀਆਂ ਦੇ, ਉਹਨਾਂ ਦੀ ਸਬਸਿਡੀ ਵੀ ਦਿੱਤੀ ਹੈ। ਔਰ ਇਸ ਤੋਂ ਇਲਾਵਾ ਜਿਹੜੀਆਂ 500 ਕਰੋੜ ਰੁਪਈਆ ਜਿਹੜੀ ਮਸ਼ੀਨਰੀ, ਬਹੁਤ ਰੌਲਾ ਰੱਪਾ ਪੈਂਦਾ ਰਹਿੰਦਾ ਕਿ ਜਿਹੜੀ ਪਰਾਲੀ ਹੈ, ਉਹਦਾ ਪ੍ਰਦੂਸ਼ਣ ਹੈ, ਉਸ ਦੀ ਰੋਕਥਾਮ ਲਈ ਜਿੱਥੇ ਸਾਰੇ ਪੰਜਾਬ ਵਿੱਚ ਅੰਮ੍ਰਿਤਸਰ ਸਾਹਿਬ ਦੇ ਜਿਹੜੀਆਂ ਅਰਜ਼ੀਆਂ ਆਈਆਂ ਸੀ, ਉਹਦੇ ਚੋਂ 16 ਕਰੋੜ ਰੁਪਏ ਦਾ ਅਸੀਂ ਜਿਹੜਾ ਭੁਗਤਾਨ ਕਰ ਚੁੱਕੇ ਹਾਂ, ਚਾਹੇ ਉਹ ਸੁਸਾਇਟੀਆਂ ਸਨ ਜਾਂ ਉਹ ਇੰਡੀਵਿਜੂਅਲ ਲੋਕਾਂ ਨੇ ਪ੍ਰਾਈਵੇਟ ਤੌਰ ਤੇ ਵੀ ਸਬਸਿਡੀ ਵਾਸਤੇ ਭਰਿਆ ਸੀ। ਔਰ ਉਸ ਤੋਂ ਬਾਅਦ ਹੋਰ ਵੀ ਜਿਹੜੇ ਹੁਣ ਜਿਹੜੇ ਨਵੇਂ ਡਰਾਅ ਨਿਕਲੇ ਆ, ਉਹਦਾ ਵੀ ਸਮੇਂ-ਸਮੇਂ ਸਿਰ ਭੁਗਤਾਨ ਕਰਦੇ ਰਵਾਂਗੇ। ਜਿਹੜੇ ਚਾਹੇ ਪੈਸਟੀਸਾਈਡਸ ਦੇ, ਚਾਹੇ ਉਹ ਖਾਦਾਂ ਵਾਲੇ, ਉਹਨਾਂ ਤੇ ਸਖਤੀ ਰੱਖੀ ਜਾ ਰਹੀ ਹੈ। ਸੈਂਟਰ ਗਵਰਨਮੈਂਟ ਦਾ ਸਾਥ ਚਾਹੀਦਾ ਹੈ ਥੋੜ੍ਹਾ, ਉਹ ਆਪਣੇ ਪੰਜਾਬ ਦੇ ਲੋਕਾਂ ਨਾਲ ਹਮੇਸ਼ਾ ਵਿਤਕਰਾ ਕਰਦੀ ਹੈ, ਜਿਹੜੀ ਕਿ ਸਾਨੂੰ ਜਿੰਨੀ ਸਾਡੀ ਖਾਦ ਦੀ ਡਿਮਾਂਡ ਹੁੰਦੀ ਹੈ, ਉਹਨੂੰ ਉਹਦੇ ਚ ਲਮਕਾਇਆ ਜਾਂਦਾ, ਚਾਹੇ ਉਹ ਪੂਰੀ ਹੌਲੀ ਹੌਲੀ ਕਰ ਦਿੰਦੇ ਆ, ਪਰ ਜਿਹੜੇ ਦਿਨ ਸਾਨੂੰ ਲੋੜ ਹੁੰਦੀ ਹੈ, ਉਹਦੇ ਚ ਸਾਡੇ ਵਾਸਤੇ ਵੱਡੀ ਦਿੱਕਤ ਆ ਜਾਂਦੀ ਹੈ। ਸੋ ਫਿਰ ਵੀ ਅਸੀਂ ਆਪਣੇ ਵੱਲੋਂ ਪੂਰਾ ਚਾਰਾਜੋਈ ਕਰਕੇ ਉਹਦਾ ਪੂਰਾ ਕਰਨ ਦੇ ਯਤਨ ਕਰਦੇ ਹਾਂ। ਮਿਹਰਬਾਨੀ, thank you.